ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Channel Law With Navneet ਤੇ, ਜਿੱਥੇ ਅਸੀਂ ਗੱਲ ਕਰਦੇ ਹਾਂ ਕਾਨੂੰਨ, ਹੱਕ ਤੇ ਤੁਹਾਡੇ ਭਵਿੱਖ ਬਾਰੇ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਗੌਰਮੈਂਟ ਕਰਮਚਾਰੀਆਂ ਦੇ ਗੁੱਸੇ, DA ਬਕਾਇਆ ਤੇ ਕਾਨੂੰਨੀ ਹੱਕਾਂ ਬਾਰੇ। ਪੰਜਾਬ ਦੇ ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨਰਸ ਤੋਂ ਪੰਜ DA ਦੀਆਂ ਕਿਸ਼ਤਾਂ ਬਕਾਇਆ ਹਨ। ਕਰਮਚਾਰੀ ਭੜਕੇ ਹੋਏ ਹਨ ਤੇ ਕਈ ਕਰਮਚਾਰੀ ਰੋਸ ਮੁਜ਼ਾਹਰਾ ਵੀ ਕਰ ਰਹੇ ਹਨ। 2026 ਨੂੰ ਪ੍ਰੋਟੈਸਟ ਆਫ ਈਅਰ ਘੋਸ਼ਿਤ ਕੀਤਾ ਗਿਆ ਹੈ। DA, Dearness Allowance, ਉਹ ਪੈਸਾ ਹੈ ਜੋ ਮਹਿੰਗਾਈ ਤੋਂ ਸੈਲਰੀ ਨੂੰ ਬਚਾਉਂਦਾ ਹੈ। ਜੇ DA ਨਹੀਂ ਮਿਲਦਾ ਤਾਂ ਕਰਮਚਾਰੀਆਂ ਦੀ ਅਸਲ ਕਮਾਈ ਘਟ ਜਾਂਦੀ ਹੈ। ਪੈਨਸ਼ਨਰ ਲਈ ਤਾਂ ਇਹ ਹੋਰ ਵੀ ਸਭ ਤੋਂ ਵੱਡਾ ਇਸ਼ੂ ਹੈ। ਕਰਮਚਾਰੀ ਕਹਿੰਦੇ ਹਨ ਕਿ ਮਹਿੰਗਾਈ ਵੱਧ ਰਹੀ ਹੈ, ਖਰਚੇ ਵੱਧ ਰਹੇ ਹਨ, ਪਰ ਸਰਕਾਰ DA ਦੇ ਨਹੀਂ ਰਹੀ। ਇਹੀ ਕਾਰਨ ਹਨ ਕਿ ਲੋਹੜੀ 'ਤੇ ਵੀ ਬਹੁਤ ਸਾਰੇ ਪ੍ਰੋਟੈਸਟ ਹੋਏ ਹਨ। ਸਾਡੀ ਇਸ ਪੰਜਾਬ ਲਈ ਵੱਡੀ ਗੱਲ ਹੈ। ਸਰਕਾਰ ਵੱਲੋਂ ਹਾਲ ਹੀ ਵਿੱਚ ਪੇ ਫਿਕਸੇਸ਼ਨ ਗਾਈਡਲਾਈਨ ਜਾਰੀ ਹੋਏ ਹਨ, ਪਰ DA final ਐਲਾਨ ਅਜੇ ਬਾਕੀ ਹੈ। ਯੂਨੀਅਨਾਂ ਦਾ ਕਹਿਣਾ ਹੈ ਕਿ ਜੇ ਜਲਦੀ ਹੀ DA ਨਹੀਂ ਮਿਲਿਆ ਤਾਂ ਅਗਲੇ ਮਹੀਨੇ ਤੋਂ ਵੱਡੇ ਧਰਨੇ ਸ਼ੁਰੂ ਹੋਣਗੇ। ਹੁਣ ਸਭ ਤੋਂ ਜ਼ਰੂਰੀ ਲੀਗਲ ਰਾਈਟਸ। ਪੰਜਾਬ ਦੇ ਸਰਕਾਰੀ ਕਰਮਚਾਰੀ ਇਹ ਕਾਨੂੰਨੀ ਕਾਰਵਾਈ ਕਰ ਸਕਦੇ ਹਨ। ਉਹ ਫਾਈਨੈਂਸ ਡਿਪਾਰਟਮੈਂਟ ਨੂੰ ਰਿਪਰੈਜ਼ੈਂਟੇਸ਼ਨ ਪੇਸ਼ ਕਰ ਸਕਦੇ ਹਨ, ਯੂਨੀਅਨਸ ਥਰੂ ਅਲਟੀਮੇਟਮ ਦੇ ਸਕਦੇ ਹਨ, ਸਰਵਿਸ ਟ੍ਰਿਬਿਊਨਲ ਵਿੱਚ ਪਟੀਸ਼ਨ ਦਾਇਰ ਕਰ ਸਕਦੇ ਹਨ ਜਾਂ ਹਾਈ ਕੋਰਟ ਵਿੱਚ ਰਿਟ ਪਟੀਸ਼ਨ ਦਾਇਰ ਕਰ ਸਕਦੇ ਹਨ। ਮੈਂ ਤੁਹਾਡੇ ਕਮੈਂਟਸ 'ਚ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਸਰਕਾਰ ਦੇ ਕਰਮਚਾਰੀ ਹੋ, ਕਿਸ ਵਿਭਾਗ ਤੋਂ ਹੋ ਅਤੇ DA ਦੇ ਡਿਲੇ ਕਾਰਨ ਤੁਹਾਡੇ ਘਰ ਵਿੱਚ ਕੀ ਅਸਰ ਕੀਤਾ। ਜੇ ਤੁਸੀਂ ਸਰਕਾਰੀ ਕਰਮਚਾਰੀ ਹੋ ਜਾਂ ਕਿਸੇ ਹੋਰ ਨੂੰ ਜਾਣਦੇ ਹੋ ਜੋ ਸਰਕਾਰੀ ਕਰਮਚਾਰੀ ਹੈ, ਇਹ ਵੀਡੀਓ ਉਹਨਾਂ ਤੱਕ ਸ਼ੇਅਰ ਕਰੋ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਬੈਲ ਆਈਕਨ 'ਤੇ ਕਲਿੱਕ ਕਰੋ ਅਤੇ ਫੇਸਬੁੱਕ ਪੇਜ ਨੂੰ ਵੀ ਲਾਈਕ ਕਰੋ। ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਅਤੇ ਲੀਗਲ ਵੀਡੀਓਜ਼ ਲਈ ਤੁਹਾਨੂੰ ਜਾਣਕਾਰੀ ਮਿਲਿਆ ਕਰੇਗੀ। ਧੰਨਵਾਦ ਜੀ।